ਸਸਰ ਕਾਲ ਜੀ ਤੁਸੀਂ ਜੁੜ ਚੁੱਕੇ ਹੋ ਜਗਬਾਨੀ ਟੀਵੀ ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਅਨੂ ਚੋਪੜਾ ਬੇਹਦ ਮੰਦ ਭਾਗੀ ਖਬਰ ਸਾਹਮਣੇ ਆ ਰਹੀ ਹੈ ਭਿਆਨਕਾ ਹਾਦਸਾ ਵਾਪਰਿਆ ਤੇ ਇਸ ਹਾਦਸੇ ਦੇ ਵਿੱਚ ਦੋ ਨਾਬਾਲਗਾਂ ਦੀ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ ਜੀ ਹਾਂ ਦੱਸਦੇ ਕਿ ਭਿਆਨਕ ਰੂਕੰਬਾਉ ਹਾਦਸਾ ਵਾਪਰਦਾ ਹੈ ਤੇ ਟਰਾਲੀ ਤੇ ਮੋਟਰਸਾਈਕਲ ਵਿਚਕਾਰ ਟੱਕਰ ਹੁੰਦੀ ਹੈ ਜਿਸ ਤੋਂ ਬਾਅਦ ਮੋਟਰਸਾਈਕਲ ਸਵਾਰ ਦੋ ਨਾਬਾਲਗ ਬੱਚਿਆਂ ਦੀ ਅਤੇ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ ਤੇ ਇੱਕ ਦੀ ਉਮਰ 15 ਸਾਲ ਦੱਸੀ ਜਾ ਰਹੀ ਹੈ ਤੇ ਦੂਜੇ ਨੌਜਵਾਨ ਉਮਰ ਜੋ ਹੈ 14 ਸਾਲ ਦੱਸੀ ਜਾ ਰਹੀ ਹੈ ਸੋ ਦੱਸਦੇ ਕਿ ਇਹਨਾਂ ਦੋਵਾਂ ਜਿਹੜੇ ਬੱਚਿਆਂ ਦੀ ਮੌਤ ਹੋਈ ਹੈ ਤੇ ਦਰਅਸਲ ਇਹ ਹਾਦਸਾ ਜੋ ਹੈ ਫਤੇਗੜ ਚੂੜੀਆਂ ਟੇਰਾ ਬਾਬਾ ਨਾਨਕ ਹਾਈਵੇ ਤੇ ਵਾਪਰਿਆ ਇੱਥੇ ਇੱਕ ਟਰਾਲੀ ਜੋ ਹੈ ਜੋ ਕਿ ਟੋੜੀ ਦੇ ਨਾਲ ਭਰੀ ਹੋਈ ਸੀਗੀ ਇਸ ਵੇੜ ਤੋਂ ਹੀ ਇਸ ਸੜਕ ਤੇ ਪਲਟੀ ਹੋਈ ਸੀਗੀ ਤਾਂ ਇਸ ਵਕ ਨੂੰ ਦੱਸਦੇ ਕਿ ਦੇਰ ਰਾਤ ਤੱਕ ਇਹ ਟਰਾਲੀ ਉਥੋਂ ਦੀ ਨਹੀਂ ਚੁੱਕੀ ਜਾਂਦੀ ਤੇ ਦੇਰ ਰਾਤ ਨੂੰ ਹੀ ਜੋ ਹੈ ਮੋਟਰਸਾਈਕਲ ਤੇ ਸਵਾਰ ਇਹ ਦੋ ਬੱਚੇ ਜਦੋਂ ਇੱਥੋਂ ਦੀ ਲੰਘ ਰਹੇ ਸੀਗੇ ਤਾਂ ਇਹਨਾਂ ਦੀ ਇਸ ਟਰਾਲੀ ਦੇ ਨਾਲ ਭਿਆਨਕ ਟੱਕਰ ਹੋ ਜਾਂਦੀ ਹੈ ਤੇ ਟੱਕਰ ਤੋਂ ਬਾਅਦ ਦੱਸਿਆ ਕਿ ਮੌਕੇ ਤੇ ਹੀ ਇਹਨਾਂ ਦੋਵਾਂ ਦੀ ਜਿਹੜਾ ਉਤੇ ਮੌਤ ਹੋ ਗਈ ਹੈ ਤਾਂ ਦੋ ਘਰਾਂ ਦੇ ਵਿੱਚ ਦੱਸੇ ਕੇਸ ਵਲੇ ਮਾਤਮ ਦਾ ਮਾਹੌਲ ਹੈ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਦੇਖ ਸਕਦੇ ਹੋ ਕਿ ਇਹ ਦੇਰ ਰਾਤ ਦੀ ਘਟਨਾ ਹੈ ਦੇਰ ਰਾਤ ਜੋ ਹੈ ਹਾਈਵੇ ਦੇ ਉਤੇ ਇਹ ਭਿਆਨਕ ਹਾਦਸਾ ਵਾਪਰਦਾ ਹੈ ਦਰਸਲ ਪਿੰਡ ਨਿਕੋਸਰਾ ਦੱਸਿਆ ਜਾ ਰਿਹਾ ਜਿਸ ਨੇੜੇ ਇਹ ਭਿਆਨਕ ਹਾਦਸਾ ਹੋਇਆ ਤੇ ਇਸ ਹਾਦਸੇ ਨੇ ਦੋ ਬੱਚਿਆਂ ਦੀ ਜਾਨ ਲੈ ਲਈ ਤਾਂ ਮੋਟਰਸਾਈਕਲ ਤੇ ਸਵਾਰ ਸਗੇ ਇਹ ਦੋਵੇਂ ਬੱਚੇ ਇਹਨਾਂ ਦੀ ਉਮਰ 15 ਸਾਲ ਤੇ 14 ਸਾਲ ਦੱਸੀ ਜਾ ਰਹੀ ਹੈ ਤੇ ਇਹ ਦੋਵੇਂ ਬੱਚੇ ਦੱਸਿਆ ਜਾ ਰਿਹਾ ਕਿ ਪੈਟਰੋਲ ਪੰਤ ਤੋਂ ਜੋ ਹੈ ਪੈਟਰੋਲ ਲੈਣ ਦੇ ਲਈ ਆਪਣੇ ਘਰ ਤੋਂ ਨਿਕਲੇ ਸੀਗੇ ਦੋਵੇਂ ਚੰਗੇ ਦੋਸਤ ਸੀਗੇ ਲੇਕਿਨ ਜਦੋਂ ਇਹ ਜਾ ਰਹੇ ਸੀਗੇ ਤਾਂ ਰਾਹ ਦੇ ਵਿੱਚ ਹੀ ਦੱਸਦੇ ਕਿ ਇਹ ਤੂੜੀ ਦੇ ਨਾਲ ਪਈ ਹੋਈ ਟਰਾਲੀ ਦੇ ਵਿੱਚ ਜਾ ਕੇ ਟਕਰਾਂਦੇ ਨੇ ਤੇ ਜਿਸ ਤੋਂ ਬਾਅਦ ਦੱਸਦੇ ਕਿ ਮੌਕੇ ਤੇ ਹੀ ਇਹਨਾਂ ਦੋਵਾਂ ਦੀ ਮੌਤ ਹੋ ਜਾਂਦੀ ਹੈ ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਪਰਿਵਾਰ ਤੇ ਕੀ ਬੀਤ ਰਹੀ ਹੋਵੇਗੀ ਉਹ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਮਹਿਜ਼ 14 ਤੇ 15 ਸਾਲ ਦੀ ਉਮਰ ਸੀਗੇ ਇਹ ਦੋਵੇਂ ਬੱਚਿਆਂ ਦੀ ਲੇਕਿਨ ਹੋਨੇ ਹੈ ਦੋਵੇਂ ਜੋ ਹੈ ਇਸ ਯਾ ਦੇ ਵਿੱਚ ਨਹੀਂ ਰਹੇ ਤੇ ਇਹਨਾਂ ਦੀ ਮੌਤ ਹੋ ਗਈ ਹੈ ਸੋ ਦੱਸਦੀ ਹੈ ਕਿ ਫਤੇਗੜ ਚੋੜੀਆਂ ਡੇਰਾ ਬਾਬਾ ਨਾਨਕ ਹਾਈਵੇ ਤੇ ਇਹ ਹਾਦਸਾ ਵਾਪਰਦਾ ਹੈ ਦੇਰ ਰਾਤ 9 ਵਜੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ ਤੇ ਇਸ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਕਿ ਮੌਕੇ ਤੇ ਜਿਹੜਾ ਬਹੁਤ ਸਾਰੇ ਲੋਕ ਪਿੰਡ ਵਾਲੇ ਇਕੱਠੇ ਹੋ ਜਾਂਦੇ ਨੇ ਤੇ ਉਹਨਾਂ ਦੇ ਵੱਲੋਂ ਜੋ ਹੈ ਹੁਣ ਟਰੈਕਟਰ ਟਰਾਲੀ ਚਾਲਕ ਦੇ ਖਿਲਾਫ ਜੋ ਹੈ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਉੱਥੇ ਹੀ ਕੀ ਕੁਝ ਬਿਆਨ ਇਸ ਤੋਂ ਬਾਅਦ ਸਾਹਮਣੇ ਆਏ ਨੇ ਪੁਲਿਸ ਦਾ ਕੀ ਕੁਝ ਕਹਿਣਾ ਹੈ ਉਹ ਬਿਆਨ ਵੀ ਤੁਹਾਨੂੰ ਸੁਣਾ ਦਿੰਦੇ ਹਾਂ ਪਾਜੀ ਜਿਹੜੇ ਨੌਜਵਾਨ ਦੀ ਡੈਥ ਹੈ ਤੁਹਾਡਾ ਕੀ ਲੱਗਦਾ ਮੇਰਾ ਬੇਟਾ ਛੋਟਾ ਕੀ ਨਾਮ ਸੀ ਉਹਦਾ ਸੁਪਰੀਤ ਸਿੰਘ ਕੀ ਗੱਲਬਾਤ ਕਿਸ ਤਰ੍ਹਾਂ ਹੋਈ ਹੈ ਜੀ ਇਹ ਪਾਜੀ ਮੋਟਰਸਾਈਕਲ ਦੇ ਨੌਂੜੇ ਨੇਰੇ ਟਰਾਲੀ ਲੱਗੀ ਹੈ ਤੇ ਸਿੱਧੇ ਵੱਜ ਗਿਆ ਵਿੱਚ ਆਣ ਕੇ ਟਰਾਲੀ ਸ਼ਰਕ ਦੇ ਵਿੱਚ ਹੀ ਕਿੰਨੀ ਉਮਰ ਸੀ ਦੀ ਉਮਰ 15 ਕੇ ਸਾਲ ਹੀ ਇੱਕ ਵਾਰ ਨਹੀਂ ਇੱਕ ਵਾਰ ਜੀ ਇੱਕ ਵਾਰ ਤੇ ਲੱਗਦਾ ਕਿ ਜਿਆ ਪ੍ਰਸ਼ਾਸਨ ਦੇ ਟਾਈਮ ਸਟਰ ਟ੍ਰੈਲੀ ਚਕਾਈ ਹੁੰਦੀ ਤੇ ਇਹ ਹੱਸਣ ਨਹੀਂ ਹੋਣਾ ਸਾਏ ਆਹ ਤੇ ਟ੍ਰੈਲੀ ਕਰਕੇ ਸਭ ਕੁਝ ਵਾਪਰਿਆ ਰਜ਼ਾ ਸਾਈਡ ਤੇ ਹੁੰਦੀ ਤੇ ਫਿਰ ਕਿੱਥੇ ਹੋਣਾ ਸੀ ਸੜਕ ਤੇ ਲੋਕ ਆਉਂਦੇ ਜਾਂਦੇ ਨੇ ਜਦੋਂ ਸੜਕ ਦੇ ਸਾਧਨ ਖਲਾ ਲਾਂਗੇ ਤੇ ਫਿਰ ਤੇ ਵਾਪਰਨਾ ਵਾਪਰਨਾ ਇਹ ਕੰਮ ਨਾਲ ਜਿਹੜਾ ਮੁੰਡਾ ਕਿੱਥੋਂ ਦਾ ਜੀ ਉਹ ਮੇਮੇ ਚੱਕਦਾ ਭਾਜੀ ਇਹਦਾ ਯਾਰੀਆ ਮੁੰਡਾ ਉਹਦਾ ਕਿੰਨਾ ਆ ਉਹਦਾ ਮਨਜੋਤ ਸਿੰਘ ਤੇ ਮੌਕੇ ਤੇ ਆਈ ਇੱਕ ਪੁਲਿਸ ਵਗੈਰਾ ਹਾਂਜੀ ਹਾਂਜੀ ਆ ਵੇਖੋ ਪੁਲਿਸ ਵੀ ਇੱਥੇ ਪ੍ਰਸ਼ਾਸਨ ਸਾਰੇ ਇੱਥੇ ਨੇ ਪੁਲਿਸ ਭਲਾਜੂ ਇਸੇ ਨੇ ਕੀ ਮੰਗੀ ਕਰਦੇ ਆਪਾਂ ਪ੍ਰਸ਼ਾਸਨ ਮੰਗ ਪਾਜੀ ਅਸੀਂ ਜਾਣਦੇ ਹੁਣ ਜੋ ਹੱਡ ਨਾਲ ਵਾਪਰ ਗਿਆ ਬਸਾਨੂੰ ਇਨਸਾਫ ਤੇ ਮਿਲਣਾ ਚਾਹੀਦਾ ਨਾ ਆ ਕੀ ਹਾਲਾਤ ਆ ਇਹਨੇ ਟਰਾਲੇ ਚਰਕਾਂ ਦੇ ਲਾਏ ਨੇ ਹੋਰ ਵੀ ਆ ਸਕਦਾ ਜੇ ਲੱਗਦਾ ਸਰ ਮਤਲਬ ਇਹ ਆਪਾਂ ਚਾਹੁੰਦੇ ਆ ਨਾ ਵੀ ਇਹਦੀ ਬਿਲਕੁਲ ਨਰਪੱਖ ਜਾਂ ਹਾਂਜੀ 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 ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹਾਂਜੀ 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 ਹੋਣੀ ਚਾਹੀਦੀ ਤੁਹਾਡੇ ਬੇਟਾ ਹਾਏ ਵੇ ਕੀ ਨਾ ਮਨਜੋਤ ਹੈ ਹਾਏ ਮੈਂ ਮਰ ਗਈ ਮੇਰਾ ਤੇ ਆਦਮੀ ਕਿੰਨੇ ਕਿੰਨੀ ਉਮਰ ਸੀ ਭੈਜੀ ਉਹਦੀ ਬੱਚੀ ਹਾਏ 15 ਸਾਲਾਂ ਦਾ ਕਿਹੜਾ ਪਿੰਡ ਕਰਦਾ ਮਹਿਮਾਚਾ ਤੇ ਕੀ ਕੋ ਮਹਾਸਾ ਕਿਵੇਂ ਵਾਪਰੇ ਆਜੀ ਹਾਏ ਮੈਨੂੰ ਨਹੀਂ ਪਤਾ ਕੀ ਮਨ ਕਰਦੇ ਹਾਏ ਚਾਚਾ ਹਾਏ ਚਾਚਾ ਕੀ ਹੋ ਗਿਆ ਤੁਹਾਨੂੰ ਕਹਿ ਜੋਤਾ ਹੋ ਰਹੀ ਸੀ ਡੰਟ ਹੋ ਗਿਆ ਮੈਂ ਬਸ ਮੇਰਾ ਤੇ ਜੋ ਜਿਹੜੀ ਗੱਲ ਲੋਕਾਂ ਦੇ ਹੋ ਗਈ ਉਹ ਹਾਏ ਆ ਘਰੇ ਤੇ ਬਾਤੇ ਬਕਾਰੇ ਲੱਗੇ ਲੋਤਾ ਮੁੱਕ ਗਈ ਹਾਂ ਨਿੱਕੋ ਨਾਲੇ ਵਾਲੇ ਦੀ ਗਲਤੀ ਆ ਸੜਕ ਦੇ ਵਿੱਚ ਲਾਇਆ ਜੇ ਤੁਹਾਨੂੰ ਪਤਾ ਦੀ ਇੱਥੇ ਆਵਾਜਾਈ ਹੈ ਰਸਤੇ ਤੇ ਫਰ ਪੈ ਰਿਹਾ ਤੇ ਜਵਾਗ ਵਿੱਚ ਵੱਜੀ ਕਿੰਨੀ ਕੁ ਉਮਰ ਸੀ ਸਰ ਨੌਜਵਾਨ ਦੀ ਇੱਕ ਦੀ 12 ਸਾਲ ਸੀ ਇੱਕ 14 ਦੇ ਸਾਲ ਹਾਂਜੀ ਤੇ ਸਰ ਕੀ ਨਾਮ ਸੀ ਬੇਟਾ ਨਵਜੋ ਨਵਜੋਤ ਸਿੰਘ ਸਰ ਇਹ ਲੱਗਦਾ ਨਹੀਂ ਇੱਥੇ ਪ੍ਰਸ਼ਾਸਨ ਦਾ ਵੀ ਕੋਈ ਮਤਲਬ ਰੋਲ ਹੈ ਕਿਉਂਕਿ ਇਹ ਟਰਾਲੀ ਆਪਾਂ ਵੀ ਸਰਪ੍ਰਿਸ਼ਾਸ਼ਨ ਨੂੰ ਚਾਹੀਦਾ ਸੀਗਾ ਵੀ ਜੇ ਸੜਕ ਦੇ ਵਿੱਚ ਖੜੀ ਆ ਹਾਂਜੀ ਤੇ ਇਹਨੂੰ ਟ੍ਰੈਫਿਕ ਜਿੱਦਾਂ ਚੱਲਦੀਆਂ ਨੇ ਆਪਣੀਆਂ ਹਮ ਪੁਰਸ ਵੈਨ ਉਹਨਾਂ ਨੂੰ ਚਾਹੀਦਾ ਜਾਨ ਸਰਟੀਫਿਕੇਟ ਇਹ ਮੰਨ ਕਰਦੇ ਆਪਾਂ ਪ੍ਰਸ਼ਾਸਨ ਨੇ ਅੱਛਾ ਕੀ ਕਾਰਵਾਈ ਹੋਣੀ ਚਾਹੀਦੀ ਹੈ ਆਪਣੇ ਸ਼ੋਕ ਨਾਮ ਕੀ ਸਰ ਪ੍ਰੀਤਮ ਸਿੰਘ ਕੀ ਕੀ ਇਹਨੇ ਪ੍ਰਸ਼ਾਸਨ ਨੇ ਚੁੱਕੀ ਨਹੀਂ ਇਥੋਂ ਕਿੱਡਾ ਵੱਡਾ ਨੁਕਸਾਨ ਹੋ ਗਿਆ ਦੋ ਬੱਚੇ 17 18 ਸਾਲ ਦੇ ਜਿਹਨਾਂ ਦੀ ਡੈਥ ਹੋ ਗਈ ਆ ਉਹ ਪਰਿਵਾਰ ਦਾ ਕੀ ਬਣੇਗਾ 112 ਵਾਲੇ ਇੱਕ ਵਾਰ ਸਾਡੇ ਪਿੰਡੋਂ ਦੋ ਵਾਰ ਹੋ ਗਏ ਕਿ ਨਿਕੋਸਰਾਂ ਉਹਨਾਂ ਖੋਲ ਦੇ ਵੇਖੀ ਐ ਉਹਨਾਂ ਦੀ ਅਸਰ ਇਹ ਸੇਰ ਦੀ ਮੇਰੇ ਖਿਆਲ ਨਾਲ 9 ਤੋਂ 9.5 ਦੇ ਵਿੱਚ ਇੱਥੇ ਟਰਾਲੀ ਪਈ ਆ ਸਰ ਲੱਗਦਾ ਜੇ ਪ੍ਰਸ਼ਾਸਨ ਦਾ ਸਮੇਂ ਸਿਰ ਜੇ ਰੋਡ ਖਾਲੀ ਕਰਾਇਆ ਹੁੰਦਾ ਇਹ ਵੱਡਾ ਹਸਾ ਯਾਰ ਇੱਥੇ ਕਿਸੇ ਪ੍ਰਸ਼ਾਸਨ ਨੂੰ ਪਤਾ ਨਹੀਂ ਕਿਸੇ ਪੁਲਿਸ ਵਾਲੇ ਨੂੰ ਪਤਾ ਇਹ ਤਾਂ ਬਹੁਤ ਵੱਡਾ ਨੁਕਸਾਨ ਹੋ ਗਿਆ ਉਹਨਾਂ ਜਿਨ੍ਹਾਂ ਦੇ ਦੋ ਬੱਚਿਆਂ ਦੀ ਡੈਥ ਹੋਈ ਹੈ ਉਹਨਾਂ ਨੂੰ ਪਤਾ ਨਾ ਪਰਿਵਾਰ ਨੂੰ ਕੀ ਬਣ ਗਿਆ ਉਹਨਾਂ ਦੇ ਨਾਲ ਇੱਕ ਸਰ ਕਿੱਥੋਂ ਦੇ ਨੌਜਵਾਨ ਸੀ ਜਿਹੜੇ ਇੱਕ ਨਿਕੋਸਰਾਂ ਦਾ ਵਾ ਦੂਸਰਾ ਕਿੱਥੋਂ ਦਾ ਮੈਂ ਚੈੱਕ ਦਾ ਮੌਕੇ ਤੇ ਸਾਡੇ ਇਥੇ ਮੌਕੇ ਦੇ ਉੱਤੇ ਡੈਥ ਹੋ ਗਈ ਆ ਕੀ ਮੰਗ ਕਰਦੇ ਆਪਾਂ ਪ੍ਰਸ਼ਾਸਨ ਨੂੰ ਯਾਰ ਆਪਾਂ ਪ੍ਰਸ਼ਾਸਨ ਨੂੰ ਇਹੋ ਹੀ ਮੰਗ ਕਰਦੇ ਆਂ ਵੀ ਇਹਨਾਂ ਦੀ ਜੋ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਸਾਹ ਵੀ ਸਾਹ ਮੈਨੇ ਕੋਈ ਇਸ ਜੀ ਦੀ ਦਿਨੇ 102 ਵਾਰਾਂ ਨਿਕੋਰਾ 111 ਵਾਲੇ ਇਹ ਇਹ ਲਗਭਗ 9:00 ਤੋਂ 9:30 ਵਜੇ ਦੀ ਇੱਥੇ ਮਤਲਬ ਟਰਾਲੀ ਖੜੀ ਆ ਸਵੇਰ ਦੀ ਇੱਥੇ ਹੀ ਕੋਈ ਆਇਆ ਜੀ ਟਰੈਕਟਰ ਵਾਲਾ ਟਰੈਕਟਰ ਲੈ ਗਿਆ ਟਰਾਲੀ ਵੱਲ ਵੇਖਿਆ ਹੀ ਨਹੀਂ ਉਹਨੇ ਆਣ ਕੇ ਕਿਸੇ ਸਰਕਾਰੀ ਮੁਲਾਜ਼ਮ ਨੇ ਵੀ ਇਹ ਵੇਖਿਆ ਵੀ ਅਸੀਂ ਟਰਾਲੀ ਸੜਕ ਸਾਫ਼ ਕਰਾਈਏ ਰਸਤਾ ਸਾਫ਼ ਕਰਾਈਏ ਇਹ ਰਾਤ ਹਨ ਹੋਣੀ ਹੋਰ ਵੀ ਹੋ ਸਕਦੀ ਆ ਪਰ ਇਹ ਹੁਣ ਕਾਨੂੰਨ ਇੱਥੇ ਹੁਣ ਐਮਐਲਏ ਨੇ ਹੁਣ ਇੱਥੇ ਰਾ ਉਸੇ ਵळे ਖਾਲੀ ਹੋ ਜਾਂਦਾ ਇੱਕ ਮੋਟਰਸਾਈਕਲ ਹੀ ਲਾਉਣ ਦਿੰਦੇ ਨੰਗੀ ਸੈਂਟਰ ਇਹ ਸ਼ਹਿਰ ਦੀ ਸੈਂਟਰ ਕਿ ਟ੍ਰੈਲੀ ਲੱਗੀ ਆ ਹੁਣ ਜਿਨ੍ਹਾਂ ਦੇ ਬੱਚਿਆਂ ਦਾ ਨੁਕਸਾਨ ਹੋ ਗਿਆ ਪਤਾ ਤੋਂ ਉਹਨਾਂ ਨੂੰ ਲੱਗਾ ਨਾ ਦੋ ਪਰਿਵਾਰਾਂ ਦਾ ਨੁਕਸਾਨ ਹੋ ਗਿਆ ਮੇਰਾ ਨਾਮ ਫੁੱਮਣ ਸਿੰਘ ਹੈ ਜੀ ਤੇ ਅਸੀਂ ਸ਼ਾਮ ਦੇ ਟਾਈਮ ਜਿਵੇਂ ਟੱਬਾ ਬੰਦ ਕਰਕੇ ਘਰ ਨੂੰ ਜਾਣ ਦੀ ਤਿਆਰੀ ਚਾਹਾਂ ਤੇ ਇਧਰੋਂ ਬੜੇ ਜ਼ੋਰ ਦੀ ਆਵਾਜ਼ ਆਈ ਆ ਜਿਵੇਂ ਜਿਵੇਂ ਕੋਈ ਚੀਜ਼ ਵੱਜਦੀ ਹੈ ਹਮ ਹਮ ਤੇ ਉਦੋਂ ਅਸੀਂ ਇਹਨਾਂ ਗੌਰ ਨਹੀਂ ਕੀਤਾ ਕਿਉਂਕਿ ਫਾਦੇਗੜ ਚੂੜੀਆਂ ਵਾਲੀ ਸਾਈਡ ਤੋਂ ਆ ਰਹੀ ਸੀ ਜਿਹੜੇ ਬੱਚੇ ਵਿੱਚ ਵੱਜਿਆ ਤੇ ਸਾਡਾ ਤਾਂ ਬੰਦੇ ਰੋਵਾਂ ਬਲਾਨਕ ਸਾਈਡ ਤੇ ਆ ਇਸ ਟਰਾਲੀ ਦੀ ਆਵਾਜ਼ ਬੜੀ ਜ਼ੋਰ ਦੀ ਸੀ ਪਰ ਅਸੀਂ ਇਹਨਾਂ ਗੌਰ ਨਹੀਂ ਉਦੋਂ ਕੀਤਾ ਬਸ ਉਹ ਤੇ ਚੰਦ ਇੱਕ ਜਾਂ ਦੋ ਮਿੰਟਾਂ ਜਦੋਂ ਦੁਨੀਆ ਇਕੱਠੀ ਹੋਈ ਹੈ ਕਾਫੀ ਲੋਕ ਆ ਗਏ ਇਕੱਠੇ ਜਿਹਾ ਅੱਡਾ ਸੀਗਾ ਛੋਟਾ ਜਿਹਾ ਤੇ ਫਿਰ ਮੈਂ ਵੀ ਭੱਜ ਕੇ ਆ ਵੀ ਇੱਥੇ ਕੀ ਗੱਲ ਹੋਈ ਹੈ ਤੇ ਵੇਖਿਆ ਤੇ ਬਹੁਤ ਜ਼ਿਆਦਾ ਹਾਲਤ ਖਰਾਬ ਸੀਗੀ ਮਤਲਬ ਵੇਖਣ ਦੇ ਯੋਗ ਵੀ ਨਹੀਂ ਸੀ ਸਰ ਕਹਿੰਦੇ ਹਾਦਸੇ ਦਾ ਕਾਰਨ ਕੀ ਲੱਗਦਾ ਜੀ ਹਾਦਸੇ ਦਾ ਕਾਰਨ ਜਦੋਂ ਟਰਾਲੀ ਆ ਜੀ ਇਹ ਸਵੇਰ ਤੋਂ ਹੀ ਇਥੇ ਰੋਡ ਦੇ ਸੈਂਟਰ ਦੇ ਵਿੱਚ ਚੌੜੇ ਰੋਹ ਕਰਕੇ ਸਿੱਟੀ ਆ ਇੱਕਦੋਂ ਦੇ ਨਾ ਵੀ ਅੱਗੇ ਖਲੋਤੀ ਆ ਖਲੋਤੀ ਨਹੀਂ ਲੱਗੀ ਆ ਟਰਾਲੀ ਸਵੇਰ ਦੀ ਟਰਾਲੀ ਪਲਟੀ ਆ ਕਿਸੇ ਨੇ ਹੱਥ ਤੱਕ ਨਹੀਂ ਲਾਇਆ ਪਰੇ ਨਹੀਂ ਕੀਤਾ ਤੇ ਜਦ ਕੀ ਇਹਨੂੰ ਉਹ ਟਾਈਮ ਨਾਲ ਹਟਾ ਲੈਣਾ ਚਾਹੀਦਾ ਸੀ ਅਜੇ ਵੀ ਸਾਨੂੰ ਢਾ ਰਿਆ ਵੀ ਹੋਰ ਨਾ ਕੁਛ ਹੋ ਜਾ ਮੇਨ ਰੋਡ ਦੇ ਵਿੱਚ ਇਹਨ ਮੁੱਕ ਕਰਨ ਯਾਨੀ ਕਿ ਇਹਦਾ ਹੀ ਆ ਟਰਾਲੀ ਦਾ ਟਰਾਲੀ ਹੈ ਜੀ ਟਰਾਲੀ ਹੈ ਮੇਨ ਮੁੱਕ ਕਰਨ ਸਰ ਜੇ ਪ੍ਰਸ਼ਾਸਨ ਸਮੇਂ ਸਿਰ ਜਾਗਿਆ ਹੁੰਦਾ ਤੇ ਇਹ ਹਾਸਾ ਕੱਲ ਸਰ ਪੈ ਬਿਲਕੁਲ ਜੀ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਅਜੇ ਤੋ ਕਿੰਨੀ ਵਾਰੀ ਪੁਲਿਸ ਦੀਆਂ ਗੱਡੀਆਂ ਵੀ ਲੰਘੀਆਂ ਨੇ ਕਿਸੇ ਨੇ ਗੌਰ ਹੀ ਨਹੀਂ ਇਸ ਗੱਲ 'ਤੇ ਕੀਤਾ ਕਿ ਇਹਨੂੰ ਪਰੇ ਕੀਤਾ ਜਾਵੇ ਇਹ ਜਿਹੜੇ ਨੌਜਵਾਨ ਨੇ ਦੱਸੋ ਕਿੰਨੀ ਕਿੰਨੀ ਉਮਰ ਸੀ ਬੱਸ ਇਹਨਾਂ ਦੀ ਮਤਲਬ ਮੈਨੂੰ ਕਰੈਕਟ ਪਤਾ ਨਹੀਂ ਛੋਟੀ ਉਮਰ ਦੇ ਸੀ 14 15 ਸਾਲ ਦੇ ਜਾਂ 12 13 ਇੰਨੀ ਕਿੰਨ੍ਹੇ ਸਾਲ ਦੇ ਉਮਰ ਦੇ ਬੱਚੇ ਸੀ 14 15 ਸਾਲ ਦੇ ਕਰੀਬ 12 ਸਾਲ ਦੀ ਉਮਰ ਹੈ ਬੱਚੇ ਦੀ ਮੋਕਤ ਸਰ ਪੁਲਿਸ ਪ੍ਰਸ਼ਾਸਨ ਪਹੁੰਚਿਆ ਹਾਂਜੀ ਪੁਲਿਸ ਪ੍ਰਸ਼ਾਸਨ ਪਹੁੰਚਿਆ ਵਾ ਹੁਣ ਵੇਖੋ ਅਗਲੀ ਕੀ ਕਰਦੇ ਆ ਤੇ ਮ੍ਰਿਤਕ ਦੇ ਵਾਰਸ ਵੀ ਪਹੁੰਚ ਗਏ ਨੇ ਹਾਂਜੀ ਮ੍ਰਿਤਕ ਦੇ ਵਾਰਸ ਵੀ ਪਹੁੰਚ ਗਏ ਇਹ ਮਾਮਲਾ ਇੱਕ ਦੱਸਣ ਦੇ ਆ ਅਸੀਂ ਮੋਕੇ ਤੇ ਪਹੁੰਚਿਆ ਸਾਨੂੰ ਹੁਣੇ ਪਤਾ ਲੱਗਾ ਆ ਤੇ ਟਰਾਲੀ ਇੱਕ ਆ ਤੇ ਉਹ ਪਰਾਲੀ ਨਾਲ ਲੱਗੀ ਆ ਜਿਹੜੀ ਵੱਡੀ ਟਰਾਲੀਆਂ ਹੁੰਦੀਆਂ ਪਰਾਲੀ ਵਾਲੀਆਂ ਟਰੈਕਟਰ ਨੂੰ ਲਾਣੋ ਲਾ ਕੇ ਲੈ ਗਿਆ ਕੋਈ ਦਿੰਦੀ ਕਿਹਦੇ ਦੱਸਣ ਦੇ ਪਤਾ ਨਹੀਂ ਕਿਹਦੇ ਦੀ ਆ ਅਜੇ ਪਤਾ ਨਹੀਂ ਲੱਗਾ ਟਰੈਕਟਰ ਹੈ ਕਿਰਾਇਆ ਤੇ ਉਹਨਾਂ ਦੇ ਬੜੀ ਦੇਰ ਕਿਤੇ ਡਟਾ ਲੱਗੀ ਰਹੀ ਹੈ ਟਾਲੀ ਦੇ ਕਿਸੇ ਨੇ ਚੱਕ ਵੇਖਿਆ ਨਹੀਂ ਕਿ ਤੇ ਮੋਟਰਸਾਈਕਲ ਤੇ ਮੋੜੇ ਤੋਂ ਬੱਚੇ ਆਉਂਦੀ ਹਨ ਇੱਕ ਮੁੰਡਾ ਹੈ ਮੈਮੇ ਚੱਕ ਦਾ 14-15 15 ਸਾਲ ਦੀ ਉਮਰ ਉਹ ਇਕਰੀ ਹੈ ਤੇ ਦੂਸਰਾ ਵੀ ਮੋੜੇ ਦੀ ਇਨੀ ਕੁ ਉਮਰ 14-15 ਸਾਲ ਨਿੱਕੋ ਸਰਾ ਦਾ ਆ ਤੇ ਇੱਕ ਦੇ ਅੱਗੋਂ ਕਿਤੇ ਲਾਈਟ ਪਈ ਹੋਈਗੀ ਹੋ ਸਕਦਾ ਆ ਤੇ ਟਾਲੀ ਦੇ ਵਿੱਚ ਵੱਜੀ ਹੈ ਟਰਾਲੀ ਜਿਹੜੀ ਆ ਸ਼ਰਕ ਦੇ ਵਿੱਚ ਘਾਰ ਲੱਗੀ ਆ ਮਤਲਬ ਕਿ 50% ਤੋਂ ਉੱਤਰ ਇੱਧਰ ਸਿਰਕ ਦੇ ਬੜੀ ਸਾਈਡ ਤੇ ਆ ਕੀ ਸਿਰਫ ਇਹਨਾਂ ਦੇ ਮੌਕੇ ਤੇ ਡੈਥ ਹੋ ਗਈ ਜੀ ਮੌਕੇ ਦੀ ਦੋਵਾਂ ਦੀ ਡੈਥ ਹੋ ਗਈ ਆ ਤਾਂ ਸਰ ਲੱਗਦਾ ਨਹੀਂ ਜੇ ਪ੍ਰਸ਼ਾਸਨ ਸਮੇਂ ਸਿਰ ਜਾਗ ਹੌਨ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਹੌਨ ਤੇ ਜੋ ਕਰਦਿਆਂ ਕਹਿੰਦੇ ਜਿਉਂ ਉਹਨਾਂ ਦੇ ਬਿਆਨਾਂ ਦੇ ਕਹਿੰਦੇ ਜੋ ਕਹਾਂਗੇ ਕਰਦਾਂਗੇ ਉਹਦੇ ਕਾਰਵਾਈ ਕਾਨੂੰਨੀ ਕਰਨੀ ਪੰਦੀ ਆ ਪਰ ਇਹ ਵੀ ਪਹਿਲਾਂ ਦੇ ਵੀਕਲੇ ਲਾਪਰਵਾਹੀ ਸਾਡੇ ਨਾਲ ਜਿਹ ਵਿੱਚ ਨਹੀਂ ਜੇ ਟਰਾਲੀ ਲੱਗੀ ਕਿ ਜਾ ਕੇ ਜਿਹੜੇ ਲੋਕਲ ਆਇਆ ਇਧਰ ਦੇ ਸਾਨੂੰ ਦੱਸ ਦਿੰਦੇ ਵੀ ਆਹ ਗੱਲ ਆ ਵੀ ਟਰਾਲੀ ਲੱਗੀ ਹੈ ਜਾਂ ਕਿਸੇ ਨੂੰ ਕਹਿ ਕੇ ਪਛਾਣ ਕਰਾ ਦਿੰਦੇ ਸਰ ਲੱਗੇ ਤੁਹਾਡੇ ਲੱਗੇ ਤੁਹਾਡੇ ਮਾਲੇਵਾਲ ਚੌਕੀ ਆ ਸਰ ਅਕਸਰ ਆਣਾ ਜਾਣਾ ਆਪਣਾ ਰਹਿੰਦਾ ਹੈ ਸਰ ਜੇ ਸਮੇਂ ਸਰ ਜੇ ਸਰ ਜੇ ਵੀਕਲ ਚੁਕਾਇਆ ਹੁੰਦਾ ਤੇ ਇਹ ਵੱਡਾ ਹਾਸਾ ਜਿਹੜਾ ਹੁਣ ਟਲ ਸਕਦਾ ਪਰੇ ਜੇ ਪਹਿਲਾ ਕੀਤਾ ਹੁੰਦਾ ਤਾਂ ਇਹ ਜਿਹਾ ਹੀ ਸਰ ਵਹੀਕਲ ਤੇ ਕਾਰਵਾਈ ਹੋਏਗੀ ਕਿ ਨਹੀਂ ਹੋਏਗੀ ਹਾਂਜੀ ਵਹੀਕਲ ਤੇ ਕਾਰਵਾਈ ਹੋਏਗੀ ਵਹੀਕਲ ਤੇ ਕਾਰਵਾਈ ਹੋਏਗੀ